ਕੋਛ ਬੋਲਣ ਨੂੰ ਬਚਦਾ ਨਹੀਂ ਕਿ ਇਸ ਤੋਂ ਉੱਤੇ ਕੀ ਇੱਕ ਨੌਜਵਾਨ ਪੁੱਤਰ ਦਾ ਚਲਿਆ ਜਾਣਾ ਔਰ ਧਰਮ ਪਤਨੀ ਜਿਹਨੂੰ ਅਸੀਂ ਅਰਧੰਗ ਨਹੀਂ ਕਹਿੰਦੇ ਅਸੀਂ ਅੱਧਾ ਅੰਗ ਕਹਿੰਦੇ ਆ ਉਹਦੇ ਵੱਲੋਂ ਇਸ ਤਰ੍ਹਾਂ ਦਾ ਕਾਰਾ ਕਰ ਦੇਣਾ ਬਹੁਤ ਮੰਦ ਭਗਾ ਔਰ ਸਮਾਜ ਦੇ ਲਈ ਕਲੰਕ ਹੈ ਸੋ ਅਸੀਂ ਸਰਕਾਰ ਵੱਲੋਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਇੱਕ ਮਿਸਾਲੀ ਸਜ਼ਾ ਹੋਵੇ ਪਰ ਕੋਈ ਬੰਦਾ ਇਸ ਤਰ੍ਹਾਂ ਦਾ ਘਣਾਉਣਾ ਅਪਰਾਧ ਕਰਨ ਲੱਗਾ 100 ਵਰਸ ਲੁਕੋ ਕਾਰਵਾਈ ਪੁਲਿਸ ਨੇ ਕਿਸ ਤਰ੍ਹਾਂ ਲਈ ਸਾਰੇ ਉਹਨਾਂ ਗ੍ਰਿਫਤਾਰ ਹੋ ਗਏ ਕੋ ਸਾਰੇ ਜਿਹਨੇ ਦੋਸ਼ੀ ਉਹ ਸਾਰੇ ਫੜ ਲਏ ਗਏ ਪਹਿਲਾਂ ਰਾਤ ਜਿਹੜਾ ਇੱਕ ਬੱਚਾ ਸੀਗਾ ਦੋਸ਼ੀ ਉਹ ਵੀ ਫੜ ਲਿਆ ਸਾਰੇ ਦੀ ਸਾਰੀ ਟੈਕਨੀਕਲੀ ਟੀਮਾਂ ਰਹੀ ਤਾਂ ਕਿ ਉਹ ਕਿਸੇ ਪੱਖ ਤੋਂ ਕੱਲ ਨੂੰ ਧੋਖਾ ਨਾ ਦੇ ਸਕਣ ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਤਫਤੀਸ਼ ਹੈ ਉਹ ਜਿਹੜੀ ਇਹਨਾਂ ਦੇ ਬਿਆਨਾਂ ਤੇ ਵੀ ਚੱਲ ਰਹੀ ਹੈ ਤੇ ਬਾਕੀ ਅਸੀਂ ਹਫ਼ਤੇ ਜਿੰਨੇ ਵੀ ਸੋਰਸ ਹੈਗੇ ਹੈ ਤੇ ਉਹ ਇਲੈਕਟ੍ਰਿਕ ਮੀਡੀਆ ਜਿਹੜਾ ਜਿਹੜਾ ਸਿਫੋਨਾਂ ਦੀ ਜਾਂ ਹੋਰ ਲੋਕੇਸ਼ਨਾਂ ਲੈ ਕੇ ਉਹਦੇ ਰਹੀਂ ਸਖਤ ਤੋਂ ਸਖਤ ਸਜ਼ਾ ਕਰਨ ਵਾਸਤੇ ਡਾਕਟਰਾਂ ਦੀਆਂ ਰਿਪੋਰਟਾਂ ਵੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ ਉਹਤੇ ਸਾਰੇ ਤੇ ਜਿਹੜਾ ਆਪ ਖੁਦ ਅਸੀਂ ਮਾਨੀਟਰ ਕਰਦਾ ਸਾਡਾ ਸਮਾਜ ਇਹ ਕਹਿੰਦਾ ਅਰਧ ਅੰਗ ਨਹੀਂ ਅੱਧਾ ਅੰਗ ਸਰੀਰ ਦਾ ਅੱਧਾ ਸਾਡੀ ਔਰਤ ਹੁੰਦੀ ਹੈ ਸਾਡਾ ਹਿੱਸਾ ਹੈ ਸਰੀਰ ਦਾ ਪਰ ਜਦੋਂ ਇਸ ਤਰ੍ਹਾਂ ਦਾ ਕੋਈ ਅਪਰਾਧ ਹੁੰਦਾ ਹੈ ਤਾਂ ਇਹ ਸਮਾਜ ਲਈ ਜਿਹੜਾ ਹੈਗਾ ਸਾਰਾ ਸਮਾਜ ਇਸ ਕੋਲੋਂ ਚਿੰਤਤ ਹੈ ਜਿੰਨੇ ਲੋਕ ਆਏ ਆ ਵੀ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਫਿਰ ਇਸ ਤਰ੍ਹਾਂ ਦੇ ਲੋਕਾਂ ਨੂੰ ਫਿਰ ਸਜ਼ਾ ਵੀ ਮਸਾਲੀ ਮਿਲਣੀ ਚਾਹੀਦੀ ਜਿਹੜੇ ਸਮਾਜ ਦੇ ਇਸ ਤਰ੍ਹਾਂ ਦੇ ਵਿੱਚ ਘਣਾਉਣਾ ਅਪਰਾਧ ਕਰਦੇ ਸੋ ਜਲਦੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਜਿਹੜੀ ਅਸੀਂ ਉਹ ਆਪਣਾ ਸਜ਼ਾ ਦੇ ਰੂਪ ਤੇ ਕੋਸ਼ਿਸ਼ ਕਰਾਂਗੇ ਫਾਸਟ ਟਰੈਕ ਰੱਖੀਏ ਦਾ ਫੈਸਲਾ ਕਰਾਈਏ ਤਾਂ ਕਿ ਜਿੰਨੀ ਜਲਦੀ ਇਨਸਾਫ ਮਿਲੂਗਾ ਪਰਿਵਾਰ ਨੂੰ ਔਰ ਜਿੰਨੀ ਜਲਦੀ ਉਹਨਾਂ ਨੂੰ ਸਜ਼ਾ ਮਿਲੇਗੀ ਲੋਕਾਂ ਦੇ ਵਿੱਚ ਇੱਕ ਸਨੇਹਾ ਜਾਊਗਾ ਇਸ ਅਪਰਾਧ ਕਰਨ ਵਾਲੇ ਦਾ ਬਹੁਤ ਵਧੀਆ ਸੀ ਬਾਈ ਜੀ ਮੁੰਡਾ ਬਹੁਤ ਵਧੀਆ ਸੀ ਭਲਾ ਮਾਨਸ ਹੁੰਦਾ ਸੀ ਬਹੁਤ ਵਧੀਆ ਪਰਿਵਾਰ ਸੀ ਇਹਦਾ ਮੁੰਡੇ ਦਾ ਦਾਦਾ ਅੰਮ੍ਰਿਤ ਛੱਕਿਆ ਸੀ ਗੁਰਦੁਆਰੇ ਦਾ ਖਜ਼ਾਨਚੀ ਰਿਹਾ 20 ਸਾਲ ਵਧੀਆ ਪਰਮਾਨ ਸੀ ਸੀ 20 ਕਿੱਲੇ ਜ਼ਮੀਨ ਸੀ ਕਿਸੇ ਚੀਜ਼ ਦੀ ਥੋੜ ਨਹੀਂ ਪਟਿਆਲਾ ਯੂਨੀਵਰਸਿਟੀ ਚ ਪੜਾਇਆ ਸੀ ਲਾੜਨਾ ਮੁੰਡੇ ਦੇ ਪਿਓ ਨੇ ਕੱਟ ਹੋ ਜਾ ਮੈਨੇ ਚਾਹੀਦੀ ਤੇ ਬਸ ਉਹ ਪਲਾਮਾਨ ਸੀਗਾ ਇਹ ਐਡੀ ਗਡੈਣ ਆ ਗਈ ਇਹਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਚੱਲਦਾ ਸੀ ਇਹ ਉਹਦੇ ਤੇ ਵਿਸ਼ਵਾਸ ਹੀ ਇੰਨਾ ਕਰੀ ਬੈਠੇ ਸੀ ਵੀ ਜੋ ਗੱਲ ਉਹਨੂੰ ਪੁੱਛ ਕੇ ਹੀ ਕਰਦੇ ਤੇ ਉਹ ਹੁਣ ਵਿਚਾਰਾ ਬਸ ਅਸਲ ਚ ਪਲਾਮਾਨ ਸਲੂਟ ਤੋਂ ਵੱਧ ਜੀ ਇਸ ਚੀਜ਼ ਦੇ ਉਹਨੂੰ ਪਲਮਾਨ ਸੀ ਤੌਰ ਤੇ ਉਹ ਵਿਚਾਰਾ ਲੇ ਕੇ ਬੈਗ ਜਿਹਨੂੰ ਪਲਮਾਨ ਸਰਕਾਰ ਹੋ ਰਿਹਾ ਨਹੀਂ ਹਜੇ ਤੱਕ ਐ ਅਨਾਂ ਜੀ ਦੋਸ਼ੀ ਫੜੇ ਐ ਪਹਿਲਾਂ ਇੱਕ ਦੋਸ਼ੀ ਫੜਿਆ ਸੀ ਹੁਣ ਦੂਜਾ ਵੀ ਫੜਿਆ ਐ ਸਣੇ ਇਹ ਕੁੜੀ ਤਿੰਨ ਜਾਣੇ ਹੁਣ ਪਤਾ ਨਹੀਂ ਇੱਕ ਬੰਦਾ ਹੋਰ ਆ ਨਾਲ ਕੇ ਦੋ ਐ ਹੁਣ ਇਹਦਾ ਤਾਂ ਸਾਨੂੰ ਸੈਟੀਸਫਾਈ ਦਾ ਕੋਈ ਹਜੇ ਪਤਾ ਪਤਾ ਨਹੀਂ ਪਰ ਇਹ ਹੁਣ ਘਾ ਅਨਵੈਸਟੀਗੇਸ਼ਨ ਦਾ ਪਾਰਡ ਐ ਵੀ ਜਿਹੜਾ ਹੁਣ ਤੀਜਾ ਫੜਿਆ ਐ ਉਹ ਤੋਂ ਉਹ ਪੁੱਛ ਦੱਸ ਕੀ ਦੱਸਦਾ ਐ ਇੱਕ ਵਾਰੀ ਹਾਂ ਸੰਸਕਾਰ ਵਾਸਤੇ ਐਗਰੀ ਹੋਗੇ ਵੀ ਚਲ ਤੀਜਾ ਮੁੰਡਾ ਉਹਾਂ ਦੇ ਅਸੀਂ ਕਢ ਲਿਆ ਤੇ ਅਗ੍ਹਾ ਤੱਕ ਵੀ ਜਾਣ ਨਹੀਂ ਜੇ ਅਦਾਲਤ ਵੀ ਕਰ ਸਕਾ ਕਰਦੀ ਤਾਂ ਅਸੀਂ ਅਗਲੀ ਅਦਾਲਤਾਂ ਵੀ ਹਾਂ ਜੀ ਕੋਈ ਨਹੀਂ ਇਨਸਾਫ ਮਿਲਦਾ ਫਿਰ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਜੀ ਕਹਿਰ ਬਹੁਤ ਵੱਡਾ ਹੋ ਜਾਂਦਾ ਔਰ ਸੰਸਕਾਰ ਵਾਸਤੇ ਕਾਫੀ ਦਿਨ ਹੋ ਗਏ ਪਿਛਲੇ ਇੱਕ ਹਫਤੇ ਤੋਂ ਵੜਿਆ ਹੋਇਆ ਸੀ ਕਿਉਂਕਿ ਕਿਤੇ ਨਾ ਕਿਤੇ ਪਰਿਵਾਰ ਨੂੰ ਇਹ ਸੀ ਵੀ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ ਪਰ ਇੱਕ ਜਿਹੜੀ ਮੇਨ ਦੋਸ਼ੀ ਸੀਗੀ ਰੁਪਿੰਦਰ ਕੌਰ ਉਹ ਤਾਂ ਪੁਲਸ ਨੇ ਘਰੋਂ ਫੜ ਲਈ ਸੀ ਦੂਜਾ ਦੋਸ਼ੀ ਜਿਹੜਾ ਹਰਕਮਲ ਪ੍ਰੀਤ ਉਹ ਅਦਾਲਤ ਰਾਹੀਂ ਸਰੈਂਡਰ ਹੋ ਗਿਆ ਸੀ ਪਰ ਉਹ ਪੁਲਿਸ ਦੇ ਉੱਤੇ ਕਿਤੇ ਨਾ ਕਿਤੇ ਸਾਰੇ ਪਿੰਡ ਵਾਸੀ ਤੇ ਇਹ ਸ਼ੱਕ ਦੇ ਘੇਰੇ ਚ ਸੀ ਪੁਲਿਸ ਵੀ ਪੁਲਿਸ ਦੀ ਕਾਰਵਾਈ ਢਿੱਲੀ ਹੈ ਔਰ ਸਾਨੂੰ ਹੁਣੇ-ਹੁਣੇ ਜਾਣਕਾਰੀ ਮਿਲੀ ਹੈ ਵੀ ਉਹਨਾਂ ਨੇ ਜਿਹੜਾ ਤਵਦੀਸ਼ ਦੇ ਵਿੱਚ ਮੰਨਿਆ ਤੀਜਾ ਦੋਸ਼ੀ ਜਿਹੜਾ ਇਹਨਾਂ ਦੇ ਨਾਲ ਕਾਰ ਦੇ ਵਿੱਚ ਸੀਗਾ ਤੇ ਉਹ ਸਮੇਤ ਕਾਰ ਪੁਲਿਸ ਨੇ ਰਾਉਂਡ ਅਪ ਕਰ ਲਿਆ ਪੁਲਿਸ ਦੀ ਗ੍ਰਿਫਤ ਜਾਂ ਸ਼ਾਇਦ ਉਹ ਬਸ ਜਲਦੀ ਉਹ ਮੀਡੀਆ ਦੇ ਵਿੱਚ ਵੀ ਪ੍ਰਸ਼ਾਸਨ ਨੇ ਦੇ ਦੇਣਾ ਹੋਗਾ ਜੀ ਹਾਂਜੀ ਅੱਜ ਸਸਕਾਰ ਹੋ ਰਿਹਾ ਜੀ ਇੱਥੇ ਕੁਝ ਬੋਲਣ ਨੂੰ ਬਚਦਾ ਨਹੀਂਗਾ ਉਕੇ ਇਸ ਤੋਂ ਉੱਤੇ ਕੀ ਇੱਕ ਨੌਜਵਾਨ ਪੁੱਤਰ ਦਾ ਚਲਿਆ ਜਾਣਾ ਔਰ ਧਰਮ ਪਤਨੀ ਜਿਹਨੂੰ ਅਸੀਂ ਅਰਧੰਗਣੀ ਕਹਿੰਦੇ ਅਸੀਂ ਅਧਾ ਅੰਗ ਕਹਿੰਦੇ ਆ ਉਹਦੇ ਵੱਲੋਂ ਇਸ ਤਰ੍ਹਾਂ ਦਾ ਕਾਰਾ ਕਰ ਦੇਣਾ ਬਹੁਤ ਮੰਦ ਭਗਾ ਔਰ ਸਮਾਜ ਦੇ ਲਈ ਕਲੰਕ ਹੈ ਸੋ ਅਸੀਂ ਸਰਕਾਰ ਵੱਲੋਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਮਿਲੇ ਤਾਂ ਕਿ ਇੱਕ ਮਿਸਾਲੀ ਸਜ਼ਾ ਹੋਵੇ ਪਰ ਕੋਈ ਵੀ ਬੰਦਾ ਇਸ ਤਰ੍ਹਾਂ ਦਾ ਘਣਾਉਣਾ ਅਪਰਾਧ ਕਰਨ ਲੱਗਾ 100 ਵਰ੍ਹੇ ਲੁਕੋ ਕਾਰਵਾਈ ਪੁਲਿਸ ਦੀ ਕਿਸ ਤਰ੍ਹਾਂ ਲਈ ਸਾਰੇ ਉਹ ਗ੍ਰਫਤਾਰ ਹੋ ਗਏ। ਦੇਖੋ ਸਾਰੇ ਜਿਹਨੇ ਦੋਸ਼ੀ ਉਹ ਸਾਰੇ ਫੜ ਲਏ ਗਏ। ਪਹਿਲਾਂ ਰਾਤ ਜਿਹੜਾ ਇੱਕ ਬੱਚਾ ਸੀਗਾ ਦੋਸ਼ੀ ਉਹ ਵੀ ਫੜ ਲਿਆ। ਸਾਰੇ ਦੀ ਸਾਰੀ ਟੈਕਨੀਕਲੀ ਟੀਮਾਂ ਰਹੀ ਤਾਂ ਕਿ ਉਹ ਕਿਸੇ ਪੱਖ ਤੋਂ ਕੱਲ ਨੂੰ ਧੋਖਾ ਨਾ ਦੇ ਸਕਣ। ਸਾਰੇ ਦਾ ਸਾਰਾ ਜਿਹੜਾ ਹੈਗਾ ਉਹ ਤਪਤੀਸ਼ ਹੈ ਉਹ ਜਿਹੜੀ ਇਹਨਾਂ ਦੇ ਬਿਆਨਾਂ ਤੇ ਵੀ ਚੱਲ ਰਹੀ ਹੈ ਤੇ ਬਾਕੀ ਅਸੀਂ ਹੱਥ ਜਿੰਨੇ ਵੀ ਸੋਰਸ ਹੈਗੇ ਹੈ ਚਾਹੇ ਉਹ ਇਲੈਕਟ੍ਰਿਕ ਮੀਡੀਆ ਜਿਹੜਾ ਜਿਹੜਾ ਸਿਫੋਨਾਂ ਦੀ ਜਾਂ ਹੋਰ ਲੋਕੇਸ਼ਨਾਂ ਲੈ ਕੇ ਉਹਦੇ ਰਹੀਂ ਸਖਤ ਤੋਂ ਸਖਤ ਸਜ਼ਾ ਕਰਨ ਵਾਸਤੇ ਡਾਕਟਰਾਂ ਦੀਆਂ ਰਿਪੋਰਟਾਂ ਵੀ ਜਿਹੜੀਆਂ ਹੈਗੀਆਂ ਉਹਨਾਂ ਨੂੰ ਪੁੱਛ ਕਿਸੇ ਕਿਸਮ ਦੀ ਕੋਈ ਕਮੀ ਨਾ ਰਹੇ ਉੱਤੇ ਸਾਰੇ ਤੇਸੀਂ ਜਿਹੜਾ ਆਪ ਖੁਦ ਅਸੀਂ ਮਾਨੀਟਰ ਕਰਦਾ ਸਾਡਾ ਸਮਾਜ ਇਹ ਕਹਿੰਦਾ ਅਰਧ ਅੰਗ ਨਹੀਂ ਅੱਧਾ ਅੰਗ ਸਰੀਰ ਦਾ ਅੱਧਾ ਸਾਡੀ ਔਰਤ ਹੁੰਦੀ ਹੈ ਸਾਡਾ ਹਿੱਸਾ ਹੈ ਸਰੀਰ ਦਾ ਪਰ ਜਦੋਂ ਇਸ ਤਰ੍ਹਾਂ ਦਾ ਕੋਈ ਅਪਰਾਧ ਹੁੰਦਾ ਹੈ ਤਾਂ ਇਹ ਸਮਾਜ ਲਈ ਜਿਹੜਾ ਹੈਗਾ ਸਾਰਾ ਸਮਾਜ ਇਸ ਕਹਲੋ ਚਿੰਤਤ ਹੈ ਜਿੰਨੇ ਲੋਕ ਆਏ ਆ ਵੀ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਫਿਰ ਇਸ ਤਰ੍ਹਾਂ ਦੇ ਲੋਕਾਂ ਨੂੰ ਫਿਰ ਸਜ਼ਾ ਵੀ ਮਿਸਾਲੀ ਮਿਲਣੀ ਚਾਹੀਦੀ ਜਿਹੜੇ ਸਮਾਜ ਦੇ ਇਸ ਤਰ੍ਹਾਂ ਦੇ ਵਿੱਚ ਘਣਾਉਣਾ ਅਪਰਾਧ ਕਰਦੇ ਸੋ ਜਲਦੀ ਤੁਹਾਡੇ ਸਾਹਮਣੇ ਇਹਨਾਂ ਦੀਆਂ ਜਿਹੜੀ ਅਸੀਂ ਉਹ ਆਪਣਾ ਸਜ਼ਾ ਦੇ ਰੂਪ ਤੇ ਕੋਸ਼ਿਸ਼ ਕਰਾਂਗੇ ਫਾਸਟ ਟਰੈਕ ਰੱਖੀਏ ਦਾ ਫੈਸਲਾ ਕਰਾਈਏ ਤਾਂ ਕਿ ਜਿੰਨੀ ਜਲਦੀ ਇਨਸਾਫ ਮਿਲੂਗਾ ਪਰਿਵਾਰ ਨੂੰ ਔਰ ਜਿੰਨੀ ਜਲਦੀ ਉਹਨਾਂ ਨੂੰ سزا ਮਿਲੂਗੀ ਲੋਕਾਂ ਦੇ ਵਿੱਚ ਇੱਕ ਸਨੇਹਾ ਜਾਊਗਾ ਇਸ ਅਪਰਾਧ ਕਰਨ ਵਾਲੇ ਬਹੁਤ ਵਧੀਆ ਸੀ ਬਾਈ ਜੀ ਮੁੰਡਾ ਬਹੁਤ ਵਧੀਆ ਸੀ ਭਲਾ ਮਾਨਸ ਹੁੰਦਾ ਸੀ ਬਹੁਤ ਵਧੀਆ ਪਰਿਵਾਰ ਸੀ ਇਹਦਾ ਮੁੰਡੇ ਦਾ ਦਾਦਾ ਅੰਮ੍ਰਿਤ ਛੱਕਿਆ ਸੀ ਗੁਰਦੁਆਰੇ ਦਾ ਖਾਨਚੀ ਰਿਆ 20 ਸਾਲ ਵਧੀਆ ਪਲਮਾਨ ਸੀ ਸੀ 20 ਕਿੱਲੇ ਜ਼ਮੀਨ ਸੀ ਕਿਸੇ ਚੀਜ਼ ਦੀ ਥੋੜ੍ਹ ਨਹੀਂ ਸੀ ਪਟਿਆਲਾ ਯੂਨੀਵਰਸਿਟੀ ਜਿਹਾ ਪੜਾਇਆ ਸੀ ਲਾੜਨਾ ਮੁੰਡੇ ਦੇ ਪਿਓ ਨੇ ਠੀਕ ਕਰਿਆ ਮੈਨੇ ਚਾਹੀਦੀ ਤੇ ਬਸ ਉਹ ਪਲਾਮਾਨ ਸੀਗਾ ਇਹ ਐਡੀ ਗਡੈਣ ਆ ਗਈ ਇਹਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਚੱਲਦਾ ਸੀ ਇਹ ਉਹਦੇ ਤੇ ਵਿਸ਼ਵਾਸ ਹੀ ਇੰਨਾ ਕਰੀ ਬੈਠੇ ਸੀ ਵੀ ਜੋ ਗੱਲ ਉਹਨੂੰ ਪੁੱਛ ਕੇ ਹੀ ਕਰਦੇ ਤੇ ਉਹ ਹੁਣ ਵਿਚਾਰਾ ਬਸ ਅਸਲ ਚ ਪਲਾਮਾਨ ਸਲੂਟ ਤੋਂ ਵੱਧ ਜੀ ਇਸ ਚੀਜ਼ ਦੇ ਉਹਨੂੰ ਪਲਮਾਨ ਸੀ ਤੌਰ ਤੇ ਉਹ ਵਿਚਾਰਾ ਲੇ ਕੇ ਬੈਗ ਜਿਹਨੂੰ ਪਲਮਾਨ ਸਰਕਾਰ ਹੋ ਰਿਹਾ ਹਾਂਜੀ ਨਹੀਂ ਹਜੇ ਤੱਕ ਐ ਅਨਾਂ ਜੀ ਦੋਸ਼ੀ ਫੜੇ ਐ ਪਹਿਲਾਂ ਇੱਕ ਦੋਸ਼ੀ ਫੜਿਆ ਸੀ ਹੁਣ ਦੂਜਾ ਵੀ ਫੜਿਆ ਐ ਸਣੇ ਇਹ ਕੁੜੀ ਤਿੰਨ ਜਾਣੇ ਹੁਣ ਪਤਾ ਨਹੀਂ ਇੱਕ ਬੰਦਾ ਹੋਰ ਆ ਨਾਲ ਕੇ ਦੋ ਐ ਹੁਣ ਇਹਦਾ ਤਾਂ ਸਾਨੂੰ ਸੈਟੀਸਫਾਈ ਦਾ ਕੋਈ ਹਜੇ ਪਤਾ ਪਤਾ ਨਹੀਂ ਪਰ ਇਹ ਹੁਣ ਘਾ ਅਨਵੈਸਟੀਗੇਸ਼ਨ ਦਾ ਪਾਰਡ ਐ ਵੀ ਜਿਹੜਾ ਹੁਣ ਤੀਜਾ ਫੜਿਆ ਐ ਉਹ ਤੋਂ ਉਹ ਪੁੱਛ ਦੱਸ ਕੀ ਦੱਸਦਾ ਐ ਇੱਕ ਵਾਰੀ ਹਾਂ ਸੰਸਕਾਰ ਵਾਸਤੇ ਐਗਰੀ ਹੋਗੇ ਵੀ ਚਲ ਤੀਜਾ ਮੁੰਡਾ ਉਹਾਂ ਦੇ ਅਸੀਂ ਕਢ ਲਿਆ ਤੇ ਦਾ ਆਖ ਤੱਕ ਵੀ ਜਾਣ ਨਹੀਂ ਜੇ ਅਦਾਲਤ ਵੀ ਕਰ ਸਕਾ ਕਰਦੀ ਤਾਂ ਅਸੀਂ ਅਗਲੀ ਅਦਾਲਤਾਂ ਵੀ ਹਾਂ ਜੀ ਕੋਈ ਨਹੀਂ ਇਨਸਾਫ ਮਿਲਦਾ ਫਿਰ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਜੀ ਕਹਿਰ ਬਹੁਤ ਵੱਡਾ ਹੋ ਜਾਂਦਾ ਔਰ ਸੰਸਕਾਰ ਵਾਸਤੇ ਕਾਫੀ ਦਿਨ ਹੋ ਗਏ ਪਿਛਲੇ ਇੱਕ ਹਫਤੇ ਤੋਂ ਵੜਿਆ ਹੋਇਆ ਸੀ ਕਿਉਂਕਿ ਕਿਤੇ ਨਾ ਕਿਤੇ ਪਰਿਵਾਰ ਨੂੰ ਇਹ ਸੀ ਵੀ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ ਪਰ ਇੱਕ ਜਿਹੜੀ ਮੇਨ ਦੋਸ਼ੀ ਸੀਗੀ ਰੁਪਿੰਦਰ ਕੌਰ ਉਹ ਤਾਂ ਪੁਲਸ ਨੇ ਘਰੋਂ ਫੜ ਲਈ ਸੀ ਦੂਜਾ ਦੋਸ਼ੀ ਜਿਹੜਾ ਹਰਕਮਲ ਪ੍ਰੀਤ ਉਹ ਅਦਾਲਤਾਂ ਹੀ ਸਰੈਂਡਰ ਹੋ ਗਿਆ ਸੀ ਪਰ ਉਹ ਪੁਲਿਸ ਦੇ ਉੱਤੇ ਕਿਤੇ ਨਾ ਕਿਤੇ ਸਾਰੇ ਪਿੰਡ ਵਾਸੀ ਤੇ ਇਹ ਸ਼ੱਕ ਦੇ ਘੇਰੇ ਚ ਸੀ ਪੁਲਿਸ ਵੀ ਪੁਲਿਸ ਦੀ ਕਾਰਵਾਈ ਢਿੱਲੀ ਹੈ ਔਰ ਸਾਨੂੰ ਹੁਣੇ-ਹੁਣੇ ਜਾਣਕਾਰੀ ਮਿਲੀ ਹੈ ਵੀ ਉਹਨਾਂ ਨੇ ਜਿਹੜਾ ਤਵਦੀਸ਼ ਦੇ ਵਿੱਚ ਮੰਨਿਆ ਤੀਜਾ ਦੋਸ਼ੀ ਜਿਹੜਾ ਇਹਨਾਂ ਦੇ ਨਾਲ ਕਾਰ ਦੇ ਵਿੱਚ ਸੀਗਾ ਤੇ ਉਹ ਸਮੇਤ ਕਾਰ ਪੁਲਿਸ ਨੇ ਰਾਉਂਡ ਅਪ ਕਰ ਲਿਆ ਪੁਲਿਸ ਦੀ ਗ੍ਰਿਫਤ ਜਾਂ ਸ਼ਾਇਦ ਉਹ ਬਸ ਜਲਦੀ ਉਹ ਮੀਡੀਆ ਦੇ ਵਿੱਚ ਵੀ ਪ੍ਰਸ਼ਾਸਨ ਨੇ ਦੇ ਦੇਣਾ ਹੋਗਾ ਜੀ ਹਾਂਜੀ ਅੱਜ ਸਸਕਾਰ ਹੋ ਰਿਹਾ ਜੀ